ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਆਪਣੇ ਟਰੈਕਟਰ ਮੰਡੀ ਚੈਨਲ ਤੇ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ ਜੀ। ਤੁਹਾਨੂੰ ਪਤਾ ਹੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਰੀਆਂ ਤੇ ਹੋਰ ਵੀ ਸੰਦ ਖੇਤੀਬਾੜੀ ਦੇ ਰਿਲੇਟਡ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੇ ਪਹਿਲਾ ਸੰਦ ਲੈ ਕੇ ਆਇਆ ਜੀ HMT 911 tractor ਹੈ, 1997 ਮਾਡਲ ਹੈ, ਬਹੁਤ ਸੰਭਾਲ ਕੇ ਰੱਖਿਆ ਵੀਰ ਨੇ। ਦੇਖ ਰਹੇ ਹੋ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਜ਼ਿਆਦਾ ਪਈ ਹੈ, ਵਧੀਆ ਕੰਡੀਸ਼ਨ ਦੀ ਸਾਰਾ ਕੁਝ ਪਿਆ ਹੈ। ਤੇ ਵੀਰ ਦੀ ਪ੍ਰਾਈਸ ਦੀ ਡਿਮਾਂਡ ਹੈ ਜਿਹੜੀ 240 ਹੈ, ਮੋਗਾ ਏਰੀਆ ਹੈ ਤੇ 60% ਟਾਇਰਾਂ ਦੀ ਕੰਡੀਸ਼ਨ ਪਈ ਹੈ। 9464615952 ਜਿਹੜੇ ਵੀਰ ਦਾ ਟਰੈਕਟਰ ਹੈ ਉਹਦਾ ਨੰਬਰ ਹੈ ਜੀ। ਤੇ ਜਿਨ੍ਹਾਂ ਨੇ ਵੀ ਲੈਣਾ ਹੋਵੇ ਇਹਨਾਂ ਨੂੰ ਫੋਨ ਜ਼ਰੂਰ ਕਰ ਲਿਓ। ਮੌਕੇ 'ਤੇ ਰੇਟ ਉੱਤੇ ਥੱਲੇ ਹੋ ਜਾਂਦਾ ਹੁੰਦਾ, ਫਿਕਸ ਨਹੀਂ ਹੁੰਦੇ ਰੇਟ। ਛਤਰੀ ਹੁੱਡ ਲੱਗੇ ਹੋਏ ਆ ਜੀ, ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ, ਰੰਗ ਰੂੰਗ ਪੂਰਾ ਸਾਫ਼ ਪਿਆ, 1997 ਮਾਡਲ ਹੈ। ਤੇ ਕਿਸੇ ਵੀਰ ਨੇ ਜੇ ਆਪਣੇ ਚੈਨਲ 'ਤੇ ਕੋਈ ਵੀ ਮਸ਼ੀਨਰੀ ਦੀ ਕੋਈ ਵੀ ਸੰਦ ਦੀ ਐਡ ਲਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਜੀ 7696329488। ਥੱਲੇ ਬਾਰ-ਬਾਰ ਸ਼ੋਅ ਵੀ ਹੋ ਰਿਹਾ, ਚਿੱਟੇ ਅੱਖਰਾਂ ਚੱਲ ਰਿਹਾ, ਮੇਰਾ WhatsApp number ਹੈ। ਤੇ 5 ਤੋਂ 7 ਫੋਟੋਆਂ ਜਿਹੜੀ ਚੀਜ਼ ਦੀ ਐਡ ਲਵਾਉਣੀ ਹੈ ਤੇ ਬਾਕੀ ਸਾਰੀ ਜਾਣਕਾਰੀ ਮੇਰੇ ਨੰਬਰ 'ਤੇ ਸੈਂਡ ਕਰ ਦਿਓ ਤੇ ਬਹੁਤ ਹੀ ਜਲਦ ਆਪਣੇ ਚੈਨਲ 'ਤੇ ਤੁਹਾਡੀ ਐਡ ਲਗਾ ਦਿਆਂਗੇ। ਤੇ ਅੱਗੇ ਦੇਖ ਰਹੇ ਹੋ ਜੀ ਟਰੋਲੀ, ਮਾਡਲ ਕਨਫਰਮ ਨਹੀਂ ਕੀਤਾ, ਬਿੱਡ ਲੱਗੇ ਹੋਏ ਆ, 60,000 ਡਿਮਾਂਡ ਹੈ ਜੀ ਇਹਨਾਂ ਦੀ, ਮਾਨਸਾ ਏਰੀਆ ਹੈ, 70% ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਵੀਰ ਦਾ ਨੰਬਰ ਹੈ ਜੀ 9501560701 ਵੀਰ ਦਾ ਨੰਬਰ ਹੈ। ਵਧੀਆ ਟਰਾਲੀ ਪਈ ਹੈ ਜੀ, ਰੰਗ ਰੂੰਗ ਪੂਰਾ ਹੋਇਆ ਹੈ, ਜਰ ਜੁਰ ਕਿਤੇ ਨਹੀਂ ਲੱਗੀ ਤੇ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਜੀ, ਰੰਗ ਪੂਰਾ ਓਕੇ ਹੈ, ਕੰਡੀਸ਼ਨ ਵੀ ਤੁਸੀਂ ਦੇਖ ਰਹੇ ਹੋ, ਟਾਇਰ ਵੀ ਦੇਖ ਰਹੇ ਹੋ, ਵਧੀਆ ਕੰਡੀਸ਼ਨ ਦੀ ਟਰਾਲੀ ਹੈ ਜੀ। ਤੇ ਜਿਨ੍ਹਾਂ ਨੇ ਲੈਣਾ ਹੋਵੇ, ਜਿਨ੍ਹਾਂ ਨੇ ਟਰਾਲੀ ਲੈਣੀ ਹੋਵੇ ਫੋਨ ਜ਼ਰੂਰ ਕਰ ਲਿਓ ਇੱਕ ਵਾਰੀ। ਇਹਨਾਂ ਦਾ ਨੰਬਰ ਹੈ ਜੀ 9501560701, 60,000 ਡਿਮਾਂਡ, ਰੇਟ ਮੌਕੇ ਤੋਂ ਉੱਤੇ ਥੱਲੇ ਹੋ ਜਾਓ, ਇੱਕ ਵਾਰੀ ਫੋਨ ਜ਼ਰੂਰ ਕਰ ਲਿਓ ਜਿਨ੍ਹਾਂ ਲੈਣੀ ਹੈ। ਤੇ ਆਪਣੇ ਚੈਨਲ ਨੂੰ ਸਪੋਰਟ ਕਰਿਆ ਕਰੋ ਸਾਰੇ ਮੇਰੇ ਵੱਡੇ ਜਿਹੜੇ ਦੇਖ ਰਹੇ ਨੇ। ਥੱਲੇ ਲਾਲ ਜਿਹੇ ਰੰਗ ਦਾ ਬਟਨ ਹੋਊਗਾ ਸਬਸਕ੍ਰਾਈਬ ਵਾਲਾ, ਉਹਨੂੰ ਜਾ ਕੇ ਦੱਬ ਲਿਓ ਤੇ ਨਾਲ ਹੀ ਉਹਦੀ ਘੰਟੀ ਦਾ ਬਟਨ ਹੋਊ, ਉਹਨੂੰ ਦਬਾ ਲਿਓ ਤੇ ਜਦੋਂ ਵੀ ਅਸੀਂ ਵੀਡੀਓ ਪਾਵਾਂਗੇ ਤੁਰਤ ਫਿਰ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਚਲਿਆ ਜਾਊਗਾ ਤੇ ਬਿਨਾਂ ਮਿਸ ਕਰੇ ਆਪਣੀ ਵੀਡੀਓ ਤੁਸੀਂ ਦੇਖ ਸਕੋਗੇ। ਤੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸਾਨ ਵੀਰਾਂ ਦਾ ਫਾਇਦਾ ਹੋ ਸਕੇ।
ਅਤੇ ਜਿਨ੍ਹਾਂ ਵੀਰ ਨੇ ਜਿਹੜਾ ਵੀ ਸੰਦ ਲੈਣਾ ਹੋਵੇ ਉਹ ਉਹਦੇ ਕੋਲੇ ਪਹੁੰਚ ਜੇ। ਵੀਡੀਓ ਦੇਖੂਗਾ ਤਾਂ ਫੋਨ ਕਰਕੇ ਆਪਦੀ ਡੀਲ ਕਰ ਲੂਗਾ, ਅਤੇ ਨਹੀਂ ਇੱਧਰ ਉੱਧਰ ਮੰਡੀਆਂ 'ਚ ਭਟਕਣਾ ਪੈਂਦਾ, ਤੁਹਾਨੂੰ ਪਤਾ ਹੀ ਹੈ। ਅਤੇ ਅੱਗੇ ਦੇਖ ਲਓ ਸਵਰਾਜ 855 2012 ਮਾਡਲ, 4,30,000 ਡਿਮਾਂਡ ਰੱਖੀ ਹੈ ਜੀ। ਅਤੇ ਨਵੇਂ ਟਾਇਰ ਪਏ ਨੇ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। 95307 12361 ਵੀਰ ਦਾ ਨੰਬਰ ਹੈ ਜਿਹਦਾ ਟਰੈਕਟਰ ਹੈ। ਲੈਣਾ ਹੋਵੇ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ ਇਹਨਾਂ ਨੂੰ। ਅਤੇ ਆਹ ਡਿਮਾਂਡ ਹੁੰਦੀ ਹੈ, ਰੇਟ ਫਿਕਸ ਨਹੀਂ ਹੁੰਦਾ ਵੀਰੇ, ਤਾਂ ਕਰਕੇ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ ਅਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਵੀਰੇ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ ਐਂਡ ਤੱਕ। ਬਸ ਇੰਨਾ ਕੰਮ ਕਰ ਦਿਆ ਕਰੋ ਆਪਣਾ, ਹੋਰ ਤਾਂ ਕੁਛ ਨਹੀਂ ਮੰਗਦੇ। ਅਤੇ ਐਡ ਲਵਾਉਣ ਦਾ ਕੋਈ ਖਰਚਾ ਨਹੀਂ ਹੁੰਦਾ ਵੀਰੇ, ਫਰੀ 'ਚ ਐਡ ਲਾਈ ਦੀ ਹੈ। ਅਤੇ ਮੇਰਾ WhatsApp number 7696629488। ਕੋਈ ਵੀ ਜਾਣਕਾਰੀ ਲੈਣੀ ਹੋਵੇ ਆਪਣੇ ਚੈਨਲ ਬਾਰੇ, ਵੀਡੀਓ ਬਾਰੇ ਤਾਂ ਫੋਨ ਕਰ ਸਕਦੇ ਹੋ ਕਦੋਂ ਮਰਜ਼ੀ। ਅਤੇ ਆਪਣੇ ਚੈਨਲ 'ਤੇ ਇੱਦਾਂ ਦੀਆਂ ਵੀਡੀਓ ਹਰ ਰੋਜ਼ ਅਪਲੋਡ ਹੁੰਦੀਆਂ ਰਹਿੰਦੀਆਂ, ਸਭ ਕੁਝ ਮਿਲ ਜਾਂਦਾ ਆਪਣੇ ਚੈਨਲ 'ਤੇ। ਅੱਗੇ ਦੇਖ ਰਹੇ ਹੋ ਅਲਟੋ, ਅਲਟੋ ਗੱਡੀ ਹੈ, 2010 ਮਾਡਲ ਹੈ ਜੀ, 95,000 ਡਿਮਾਂਡ ਹੈ ਅਤੇ ਤਾਰਾਂ ਵਾਲਾ ਏਰੀਆ ਹੈ, 70% ਟਾਇਰਾਂ ਦੀ ਕੰਡੀਸ਼ਨ ਪਈ ਹੈ, ਵੀਲ ਕੱਪ ਪਾਏ ਹੋਏ ਆ, ਰੰਗ ਰੂੰਗ ਪੂਰਾ ਸਾਫ਼ ਪਿਆ ਅਤੇ ਕੋਈ ਵੀ ਡੈਂਟ ਹੈ ਨਹੀਂ, ਨਾ ਹੀ ਲੱਗੀ ਹੈ ਗੱਡੀ, ਕਾਗਜ਼ ਪੱਤਰ ਪੂਰੇ ਓਕੇ ਹੈ। ਅਤੇ ਵੀਰ ਦਾ ਨੰਬਰ ਹੈ ਜੀ 9517057464 ਵੀਰ ਦਾ ਨੰਬਰ ਹੈ। ਬਾਕੀ ਤੁਸੀਂ ਗੱਡੀ ਦੀਆਂ ਫੋਟੋ ਦੇਖ ਰਹੇ ਹੋ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਪਈ ਹੈ, ਪੂਰੀ ਸੋਹਣੀ ਵਧੀਆ ਹਾਲਤ 'ਚ। ਅਤੇ ਜਿਹੜੇ ਵੀਰ ਨੇ ਲੈਣੀ ਹੈ ਫੋਨ ਜ਼ਰੂਰ ਕਰ ਲਿਓ ਇੱਕ ਵਾਰੀ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਛੇਤੀ ਛੇਤੀ 50,000 ਕਰ ਦਿਓ ਸਬਸਕ੍ਰਾਈਬ ਤੇ ਆਪਣਾ ਪਰਿਵਾਰ ਬਣ ਜੂਗਾ ਜੀ ਫਿਰ 50,000 ਦਾ। ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ ਲਾਸਟ ਤੱਕ। ਕਈ ਵੀਰਾਂ ਦੇ ਟਰੈਕਟਰ ਅੱਗੇ ਹੁੰਦੇ ਆ, ਕਈ ਵੀਰਾਂ ਦੇ ਟਰੈਕਟਰ ਪਿੱਛੇ ਲੱਗ ਜਾਂਦੇ ਆ। ਮੂਹਰਲੇ ਮੂਹਰਲੇ ਦੇਖੇ ਜਾਂਦੇ ਤੇ ਪਿਛਲੇ ਵੈਸੇ ਹੀ ਰਹਿ ਜਾਂਦੇ ਆ, ਜਿਹੜੇ ਕਈ ਵਾਰੀ ਸੈਲ ਵੀ ਨਹੀਂ ਹੁੰਦੇ। ਤਾਂ ਕਰਕੇ ਵੀਰ ਜੀ ਪੂਰੀ ਵੀਡੀਓ ਦੇਖਿਆ ਕਰੋ। ਅੱਗੇ ਈਓਨ ਕਾਰ ਹੈ ਜੀ, 2018 ਮਾਡਲ ਹੈ। ਵੀਰ ਨੇ ਰੇਟ ਮੰਗਿਆ 4,50,000, ਮਲੋਟ ਏਰੀਆ, 70% ਟਾਇਰਾਂ ਦੇ ਕੰਡੀਸ਼ਨ। ਅੰਦਰੋਂ ਤੁਸੀਂ ਦੇਖ ਰਹੇ ਹੋ ਮਿਊਜ਼ਿਕ ਸਿਸਟਮ ਲੱਗਿਆ, ਹਜੇ ਤੱਕ ਕਾਗਜ਼ ਵੀ ਨਹੀਂ ਉਤਰੇ ਵੀਰ ਦੇ ਕਾਰ ਦੀ ਸੀਟ ਦੇ। ਤੇ ਵੀਰ ਦਾ ਨੰਬਰ ਹੈ ਜੀ 78145 26053 ਨੰਬਰ ਹੈ ਜੀ। ਵੀਰ ਦੀ ਕਾਰ ਹੈ, 4,50,000 ਰੇਟ। ਰੇਟ ਮੌਕੇ 'ਤੇ ਹੋ ਜਾਂਦਾ ਹੁੰਦਾ ਵੀਰੇ, ਜਦੋਂ ਤੁਸੀਂ ਕਾਰ ਲੈਣ ਜਾਓਗੇ ਜਾਂ ਦੇਖਣ ਜਾਓਗੇ ਤੇ ਆਪਦੀ ਡੀਲ ਕਰ ਸਕਦੇ ਹੋ ਤੁਸੀਂ। ਇਹਨਾਂ ਦੇ ਵੀਰ ਦੇ ਘਰੇ ਜਾ ਕੇ, ਮਲੋਟ ਖੜ੍ਹੀ ਹੈ, ਪੁੱਛ ਲਿਓ ਵੀਰ ਨੂੰ ਫੋਨ ਕਰਕੇ। ਅਤੇ ਕੋਈ ਵੀ ਗੱਡੀ ਦੀ ਜਾਣਕਾਰੀ ਚਾਹੀਦੀ ਹੈ, ਇਹਨਾਂ ਨੂੰ ਫੋਨ ਜ਼ਰੂਰ ਕਰ ਲਿਓ ਇੱਕ ਵਾਰੀ। ਵਧੀਆ ਕੰਡੀਸ਼ਨ ਦੀ ਗੱਡੀ ਹੈ ਜੀ। ਅੰਦਰੋਂ ਵੀ ਤੁਸੀਂ ਫੋਟੋਆਂ ਦੇਖ ਰਹੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਪਈ ਹੈ ਗੱਡੀ ਦੀ। ਅਤੇ ਰਿਮੋਟ ਵਾਲੀ ਹੈ ਜੀ, ਸੈਂਟਰ ਲੋਕ ਲੱਗੇ ਹੈ। ਤੇ ਅੱਗੇ ਦੇਖ ਰਹੇ ਹੋ ਤੁਸੀਂ ਅਲਟੋ, ਅਲਟੋ ਕਾਰ ਹੈ ਜੀ, 2005 ਮਾਡਲ ਹੈ ਤੇ 75,000 ਰੇਟ ਹੈ ਜੀ। ਅਨੂਪਗੜ੍ਹ ਏਰੀਆ ਇਹਨਾਂ ਦਾ, 75% ਟਾਇਰਾਂ ਦੀ ਕੰਡੀਸ਼ਨ ਪਈ ਹੈ। ਵੀਰ ਦਾ ਨੰਬਰ ਹੈ ਜੀ 6377307012। 75,000 ਰੇਟ, 2005 ਮਾਡਲ ਹੈ ਜੀ, ਅਨੂਪਗੜ੍ਹ ਏਰੀਆ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ ਕਿਵੇਂ ਦੀ ਲੱਗਦੀ ਵੀਡੀਓ। ਅਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਊਂਗਾ, ਤਬ ਤੱਕ ਆਪਣੇ ਚੈਨਲ ਨਾਲ ਜੁੜੇ ਰਹੋ।